ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਜੀ ਦਸ ਸਾਲ ਬਾਅਦ ਬਰੇਟੇ। ਬਰੇਟੇ ਨਾਲ ਕਾਫੀ ਲਗਾਓ ਆ ਆਪਣਾ, ਕਿਉਂਕਿ ਬਹੁਤ ਪੁਰਾਣੀਆਂ ਯਾਦਾਂ ਜੁੜੀਆਂ। ਤਿਆਰ ਹੋ ਕੇ ਗੱਡੀ 'ਚ ਬੈਠੇ ਤੇ ਪਹਿਲਾਂ ਟੇਕਿਆ ਮੱਥਾ। ਮੱਥਾ ਟੇਕ ਕੇ ਮਾਰੀ ਗੱਡੀ ਦੀ ਸੈਲਫ ਤੇ ਆਪਾਂ ਤਿਆਰੀ ਖਿੱਚਤੀ। ਚੰਡੀਗੜ੍ਹ 'ਚ ਛੁੱਟੀ ਹੋਣ ਕਰਕੇ ਸੁੰਨ ਮਸਾਨ ਪਈ ਹੋਈ ਸੀ, ਪੂਰਾ ਸ਼ਾਂਤਮਈ ਮਾਹੌਲ ਸੀਗਾ। ਤੇ ਆਪਾਂ ਭੱਜੋ ਭਜਾਈ ਕਰਦੇ ਸਵਾਰੀ ਦੇ ਘਰ ਦੇ ਮੂਹਰੇ ਪਹੁੰਚ ਗਏ। ਉੱਥੋਂ ਚੱਲੇ ਤੇ ਆਪਾਂ ਸੁਨਾਮ ਤੋਂ ਥੋੜ੍ਹਾ ਜਿਹਾ ਪਹਿਲਾਂ ਰੁਕੇ ਦਿਲ ਨੂਰ ਢਾਬੇ ਤੇ, ਇੱਥੇ ਪੀਤੀ ਚਾਹ। ਚਾਹ ਪੀਣ ਤੋਂ ਬਾਅਦ 'ਚ ਫੇਰ ਤੁਰੇ ਤੇ ਫੇਰ ਆਪਾਂ ਪਹੁੰਚ ਗਏ ਬਰੇਟੇ। ਤੇ ਬਰੇਟੇ ਅੰਦਰਲਾ ਫਾਟਕ ਲੱਗਿਆ ਹੋਇਆ ਸੀ। ਤੇ ਬਰੇਟਾ ਵੈਸੇ ਉਹੋ ਜਿਹਾ ਹੀ ਹੈ ਦਸ ਸਾਲ ਪਹਿਲਾਂ ਸੀ ਜਿਹੋ ਜਿਹਾ, ਤੇ ਬਸ ਮੇਨ ਰੋਡ ਤੇ ਫਲਾਈਓਵਰ ਜ਼ਰੂਰ ਬਣ ਗਿਆ। ਤੇ ਉੱਥੇ ਮੀਂਹ ਪੈ ਰਿਹਾ ਸੀ ਤੇ ਬੱਚੇ ਮੀਂਹ ਦੇ ਵਿੱਚ ਪਤੰਗ ਉਡਾ ਰਹੇ ਸੀ। ਕਿਆ ਬਾਤ ਹੈ, ਇਹ ਵੀ ਜ਼ਿੰਦਗੀ ਦੇ ਨਜ਼ਾਰੇ ਵੱਖਰੇ ਆ। ਮੀਂਹ ਵੀ ਕਹਿ ਰਿਹਾ ਸੀ ਵੀ ਦੇਣਾ ਕੀ, ਬਹੁਤ ਜ਼ਿਆਦਾ ਮੀਂਹ ਸੀ। ਇੰਨਾ ਜ਼ਿਆਦਾ ਮੀਂਹ ਪੈ ਗਿਆ ਤੇ ਬਰੇਟਾ ਡੁੱਬਣ ਵਾਲਾ ਹੋ ਗਿਆ। ਦੇਖੋ ਕਿਵੇਂ ਪਾਣੀ ਖੜਿਆ, ਪਾਣੀਓ ਪਾਣੀ ਹੋਇਆ ਪਿਆ। ਤੇ ਦੂਜੇ ਘਰ ਗਏ ਸੀ, ਸਵਾਰੀ ਕਹਿੰਦੀ ਕਿਵੇਂ ਉਤਰੀਏ, ਤੇ ਮੈਂ ਕਿਹਾ ਚਲੋ ਫਿਰ ਗੇਟ ਖੁਲ੍ਹਾਓ, ਗੱਡੀ ਅੰਦਰ ਹੀ ਕਰਤੀ ਸੀਗੀ, ਤਾਂ ਕਰਕੇ ਆਪਾਂ ਗੇਟ 'ਚ ਖੜ੍ਹ ਕੇ ਆਪਣੀਆਂ ਕਲਾਕਾਰੀਆਂ ਕਰ ਰਹੇ ਸੀਗੇ। ਦੇਖੋ ਸੀ ਪਾਣੀ ਕਿੰਨਾ। ਉਸ ਤੋਂ ਬਾਅਦ 'ਚ ਅੱਗੇ ਦੇਖਿਆ ਇੱਕ ਬਜ਼ੁਰਗ ਬਾਬਾ ਵਿਚਾਰਾ ਬੁਰਾ ਹਾਲ ਮੀਂਹ 'ਚ ਕਿਵੇਂ ਆ ਰਿਹਾ ਸੀ ਪਾਣੀ 'ਚ। ਫਿਰ ਆਪਾਂ ਆਉਂਦੇ ਹੋਏ ਵਾਪਸੀ ਤੇ ਥੋੜ੍ਹੀਆਂ ਜਿਹੀਆਂ ਬਦਤਮੀਜ਼ੀਆਂ ਕੀਤੀਆਂ ਰਾਜਪੁਰੇ ਦੇ ਕੋਲ ਪੈਂਦੀ ਤੱਕ। ਫਿਰ ਆਪਾਂ ਜੀਰਕਪੁਰ ਆਏ, ਸਵਾਰੀ ਨੂੰ ਛੱਡਿਆ ਤੇ ਆਪਾਂ ਵਾਪਸ ਚੱਲ ਪਏ। ਸਤਿ ਸ੍ਰੀ ਅਕਾਲ ਜੀ, ਠੀਕ ਹੈ ਜੀ।